ਆ ਜਿਹੜੇ ਜਿਹੜੇ ਨਵੀਂ ਪਾਰਟੀ ਬਣਾਈ ਆ, ਉਹਨਾਂ ਨੂੰ ਪੁੱਛ ਕੋ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ? ਜਿਹੜੇ ਅਲੱਗ-ਅਲੱਗ ਇਹਨਾਂ ਨੇ ਆਪਣੇ ਤਖਤ ਦੇ ਜਥੇਦਾਰ ਬਣਾ ਲਏ, ਕੀ ਉਹ ਮੰਨਦੇ ਆ? ਜਿਹੜੀ ਕਾਨਫਰੰਸ ਹੈ, ਹੁਣ ਜੰਗ ਸ਼ੁਰੂ ਹੋ ਗਈ ਹੈ। 16-16 ਸਾਲ ਬਾਦਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ, ਇੱਥੇ ਇੱਕ ਸਾਲ 'ਚ ਚੀਕਾਂ ਨਿਕਲੀਆਂ ਪਈਆਂ।
ਪਾਲ ਸਿੰਘ ਹੋਰੀ ਨਵੀਂ ਪਾਰਟੀ ਦਾ ਐਲਾਨ ਕਰਨ ਜਾ ਰਹੇ ਨੇ, ਤੁਸੀਂ ਕਾਫੀ ਉਹਨਾਂ ਦੀ ਸਪੋਰਟ ਕੀਤੀ ਹੈ। ਕੋਈ ਉਹਨਾਂ ਦੇ ਪਰਿਵਾਰ ਨਾਲ ਤੁਹਾਡੀ ਮੁਲਾਕਾਤ ਹੋਈ ਹੈ ਕਿ ਉਹ ਤੁਸੀਂ ਸਪੋਰਟ ਕਰੋਗੇ ਜੀ ਜੇਕਰ ਉਹਨਾਂ ਨਵੀਂ ਪਾਰਟੀ ਬਣਾਉਂਦੇ ਨੇ?
ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵਕਤ ਤੋਂ ਲੈ ਕੇ ਅੱਜ ਤੱਕ ਖਾਲਿਸਤਾਨ ਦੀ ਫਤਿਹ ਦੇ ਲਈ ਜੂਝ ਰਹੇ ਹਾਂ ਅਮਨ ਪਸੰਦ ਤਰੀਕੇ ਦੇ ਨਾਲ। ਜੇ ਉਹ ਪਾਰਟੀ ਇਸ ਸੰਘਰਸ਼ ਦੇ ਵਿੱਚ ਰਲੂਗੀ ਤਾਂ ਉਹਨਾਂ ਨੂੰ ਜੀ ਆਇਆਂ ਕਹਾਂਗੇ, ਪਰ ਜੇ ਨਹੀਂ ਰਲੂਗੀ, ਅਸੀਂ ਜਿਵੇਂ ਪਹਿਲਾਂ ਪਾਰਟੀਆਂ ਬਣਾਉਂਦੇ ਰਹੇ ਹੈ, ਵੱਡੀਆਂ ਪਾਰਟੀਆਂ ਨੂੰ ਤੋੜ ਕੇ ਫਿਰ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਆਜ਼ਾਦੀ ਦੀ ਲਹਿਰ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਹੁਕਮ ਤੇ, ਉਸ ਦੇ ਵਿੱਚ ਉਹ ਨੁਕਸਾਨ ਪਾਉਣਗੇ ਔਰ ਮੈਂ ਤੇ ਸਾਡੀ ਪਾਰਟੀ ਉਹਨਾਂ ਤੋਂ ਦੂਰ ਰੱਖਣਾ ਚਾਹੁੰਦੇ ਹਾਂ ਤੇ ਪੰਥ ਦੇ ਕੋਲੇ ਅਰਦਾਸ ਕਰਦੇ ਹਾਂ ਕਿ ਰੱਬ ਦੇ ਵਾਸਤੇ ਹੁਣ 40 ਸਾਲ ਹੋ ਗਏ ਅਸੀਂ ਖਾਲਿਸਤਾਨ ਦੀ ਅਰਦਾਸ ਕਰਦੇ ਹਾਂ, ਹੁਣ ਸਾਡੀ ਪਾਰਟੀ ਨੂੰ ਬਖਸ਼ ਦਿਓ ਤੇ ਇਹ ਜਿਹੜੀਆਂ ਨਵੀਆਂ ਪਾਰਟੀਆਂ ਬਣਦੀਆਂ ਇਹ ਜ਼ਰੂਰ ਬਣਨ, ਇਹਨਾਂ ਦੇ ਵਿਚਾਰ ਸੁਣੋ, ਪਰ ਜਿੰਨਾ ਚਿਰ ਪਾਰਟੀ ਖਾਲਿਸਤਾਨ ਦੇ ਮੁੱਦੇ ਤੇ ਨਹੀਂ ਆਉਂਦੀ ਉਨਾ ਚਿਰ ਖਾਲਸਾ ਪੰਥ ਤੋੜ ਮਰੋੜ ਪੰਥ ਦੇ ਵਿੱਚ ਨਾ ਪਾਵੇ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਅਸੀਂ ਝਾੜੂ ਬਰਦਾਰ ਹੈ ਤੁਹਾਡੇ, ਉਹਨਾਂ ਦੀ ਅਮਦਾਦ ਕਰੋ।
ਮਾਨ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਆ ਵੀ ਖਾਲਿਸਤਾਨ ਦੀ ਉਹ ਜੇ ਗੱਲ ਕਰਨਗੇ ਤਾਂ ਪਾਰਟੀ ਦਾ ਅਸੀਂ ਵੀ ਸਾਥ ਦੇਵਾਂਗੇ। ਤੁਸੀਂ ਇੱਕ ਬਿਆਨ ਸੁਣਿਆ ਹੋਣਾ ਅੰਮ੍ਰਿਤਪਾਲ ਹੋਰਾਂ ਦੇ ਮਾਤਾ ਜੀ ਦਾ, ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਨਾ ਕੀਤੀ ਸੀ ਕਿ ਅਸੀਂ ਕੋਈ ਖਾਲਿਸਤਾਨ ਦੀ ਮੰਗ ਨਹੀਂ ਕਰਦੇ, ਨਾ ਮੇਰੇ ਬੇਟੇ ਨੇ ਕਦੀ ਮੰਗ ਕੀਤੀ ਹੈ। ਫਿਰ ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ ਜੀ?
ਫਿਰ ਮੈਂ ਜਵਾਬ ਤਾਂ ਦੇਤਾ ਕਿ ਤੋੜ ਭੰਨ ਜੇ ਪੰਥ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੋਚ ਤੇ ਜਿਹੜੀ ਪਾਰਟੀ ਚੱਲ ਰਹੀ ਉਹਦੇ ਵਿੱਚ ਤੋੜ ਮਰੋੜ ਹੋਊਗੀ। ਖਾਲਸਾ ਪੰਥ ਇਸ ਪਾਰਟੀ ਨੂੰ ਜੋੜਿਆ ਰੱਖੇ ਔਰ ਟੁੱਟਣ ਨਾ ਦੇਵੇ ਅਕਾਲੀ ਦਲ ਅੰਮ੍ਰਿਤਸਰ ਨੂੰ।
ਨਵੀਂ ਰਾਜਨੀਤਿਕ ਦਸ਼ਾ ਦਿਸ਼ਾ ਨੂੰ ਕੋਈ ਆਪਾਂ ਇਹ ਬਦਲਣ ਦੇ ਵਾਸਤੇ ਕੋਸ਼ਿਸ਼ ਕਰੀਏ।
ਸਰ, ਇਹਦਾ ਜਿਹੜਾ ਨਾਮ ਹੈ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਜੀ?
ਨਹੀਂ, ਇਹ ਨਾਂ ਜੇ ਦੋ ਚਾਰ ਸਾਡੇ ਵਿਚਾਰ ਅਧੀਨ ਆ, ਇਹ ਵੀ ਨਾਂ ਵਿਚਾਰ ਅਧੀਨ ਆ ਤੇ ਸ਼ਾਇਦ ਇਹ ਵੀ ਹੋ ਸਕਦਾ ਤੇ ਇਸ ਇਹਦੇ ਇਹ ਤੇ ਇਹ ਵੀ ਸ਼ਾਇਦ ਹੋ ਜਾਵੇ, ਪਰ ਅਜੇ ਕੋਈ ਪੱਕਾ ਫਾਈਨਲ ਨਹੀਂ।
ਪਰ ਸਰ, ਤੁਹਾਡੇ ਕੁਝ ਆਗੂਆਂ ਵੱਲੋਂ ਬਕਾਇਦਾ ਤੌਰ ਤੇ ਐਲਾਨ ਕਰ ਦਿੱਤਾ ਗਿਆ ਕਿ ਇਹੋ ਹੀ ਨਾਮ ਹੋਏਗਾ।
ਹੋ ਸਕਦਾ ਇਹ ਵੀ ਹੋ ਜੇ ਕੋਈ, ਮਤਲਬ ਇਹ ਤਿੰਨ ਚਾਰ ਨਾਮ ਵਿਚਾਰ ਅਧੀਨ ਆ, ਉਹਨਾਂ 'ਚ ਇੱਕ ਇਹ ਨਾਮ ਹੀ ਆ ਤੇ ਸ਼ਾਇਦ ਫਾਈਨਲ ਉਹ ਇਹ
ਨਾਮ ਜਿਹੜੇ
ਨਹੀਂ, ਅਜੇ ਉਹ ਉੱਦਣ ਅਸੀਂ ਉੱਦਣ ਹੀ ਦੱਸਾਂਗੇ। ਤੇ ਬਾਕੀ ਇਹਦੇ 'ਚ ਜਦੋਂ ਤੋਂ ਅਸੀਂ ਇਹ ਪਾਰਟੀ ਦੇ ਬਾਰੇ ਜਾਂ ਇਹ ਕਰਨ ਰਹੇ ਹਾਂ ਤੇ ਸਾਨੂੰ ਪ੍ਰਸ਼ਾਸਨ ਵੱਲੋਂ ਥੋੜ੍ਹਾ ਜਿਹਾ ਬਹੁਤ ਅੜਿੱਕੇ ਅੜਾਏ ਜਾ ਰਹੇ ਆ। ਸਾਨੂੰ ਸ਼ਾਇਦ ਉਹ ਕਾਨਫਰੰਸ ਕਰਨ ਤੋਂ ਵੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਸਾਡੇ ਖਿਲਾਫ ਬਹੁਤ ਵੱਡਾ ਪ੍ਰਾਪੇਗੰਡਾ ਵੀ ਝੂਠਾ ਸਿਰਜਿਆ ਜਾ ਰਿਹਾ। ਤੇ ਇਸ ਕਰਕੇ ਅਸੀਂ ਉਹਨਾਂ ਨੂੰ ਇਹ 'ਚ ਇੱਕ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਇਹੋ ਜਿਹੇ ਹੱਥ ਕੰਡੇ ਨਾ ਅਪਣਾਓ, ਕਿਉਂਕਿ ਅਸੀਂ ਇੱਕ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰ ਰਹੇ ਹਾਂ। ਕੋਈ ਇੱਦਾਂ ਦੀ ਤਾਂ ਕੋਈ ਗੱਲ ਨਹੀਂ ਕਿ ਜਿਹੜਾ ਕਿਸੇ ਨੂੰ ਕੋਈ ਪਰੇਸ਼ਾਨੀ ਹੋਵੇ।
ਅਲੱਗ ਪਾਰਟੀ ਬਣਾਉਣ ਦਾ ਕੀ ਏਜੰਡਾ ਜੀ ਤੁਹਾਡਾ, ਕੀ ਏਜੰਡਾ ਕੀ?
ਨਹੀਂ, ਏਜੰਡਾ ਤੇ ਦੇਖੋ ਜੀ, ਸਾਡੀ ਜਿਹੜੀ ਆ ਪੰਜਾਬ ਦੇ ਹੱਕਾਂ ਹਕੂਕਾਂ ਦੀ ਗੱਲ ਕਰਨ ਵਾਲੀ ਸੀ ਸ਼੍ਰੋਮਣੀ ਅਕਾਲੀ ਦਲ, ਤੇ ਉਹਨਾਂ ਨੇ ਪਿਛਲੇ 3-4 ਦਹਾਕਿਆਂ ਤੋਂ ਜਿਹੜਾ ਕਿ ਉਹਨਾਂ ਨੇ ਇੱਕ ਨਿੱਜਵਾਦ ਨੂੰ ਜ਼ਿਆਦਾ ਅੱਗੇ ਰੱਖਿਆ ਤੇ ਕੌਮ ਨੂੰ ਬਹੁਤ ਰਸਾਤਲ ਸੁੱਟ ਦਿੱਤਾ। ਤੇ ਹੁਣ ਜੋ ਉਹਨਾਂ ਨੇ ਜੋ ਗੁਨਾਹ ਕੌਮ ਦੇ ਨਾਲ ਕੀਤੇ ਸੀ, ਜਿਹੜੀ ਚੀਜ਼ਾਂ ਉਹਨਾਂ ਨੇ ਉਹਨਾਂ ਨੂੰ ਕੌਮ ਨੂੰ ਉੱਪਰ ਚੁੱਕਣਾ ਸੀ, ਉਹਨਾਂ ਕੌਮ ਨੂੰ ਡੋਬਣ ਵਾਸਤੇ ਹੀ ਉਹਨਾਂ ਦੇ ਕੌਮ ਦੇ ਦੋਖੀਆਂ ਨਾਲ ਸਾਥ ਦਿੱਤਾ। ਉਹ ਜੋ ਸਾਰੇ ਗੁਨਾਹ ਹੁਣ ਇਹਨਾਂ ਨੇ ਕਬੂਲ ਵੀ ਕਰ ਲਏ ਆ ਤੇ ਉਹ ਤੋਂ ਬਾਅਦ 'ਚ ਵੀ ਅਹੁਦਿਆਂ ਨੂੰ ਚਿੰਬੜੇ ਹੋਏ ਆ। ਤੇ ਇਸ ਕਰਕੇ ਹੁਣ ਇਹ ਲੋਕਾਂ ਦੀ ਰਾਏ ਆ ਕਿ ਇਹਨਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਾ ਵਾ ਤੇ ਸਾਨੂੰ ਇੱਕ ਖੇਤਰੀ ਪਾਰਟੀ ਜਿਹੜੀ ਆ ਪੰਜਾਬ ਦੀ ਕੋਈ ਮਜ਼ਬੂਤ ਧਿਰ ਹੋਣੀ ਚਾਹੀਦੀ, ਜਿਹੜੀ ਪੰਜਾਬ ਦੇ ਹੱਕਾਂ ਤੇ ਜੋ ਦਿਨ ਦਿਹਾੜੇ ਲੁੱਟੇ ਜਾ ਰਹੇ ਆ, ਸਾਡੇ ਕਿਸਾਨਾਂ ਨਾਲ ਧੱਕਾ ਹੋ ਰਿਹਾ, ਸਾਡੇ ਇਹ ਜਿਹੜੇ ਬੰਦੀ ਸਿੰਘ ਅਜੇ ਤੱਕ ਉਸ ਬੇਅਦਬੀਆਂ ਦਾ ਮਾਮਲਾ ਉੱਥੇ ਦਾ ਉੱਥੇ ਖੜ੍ਹਾ, ਕੋਈ 2 ਸਾਲ ਹੋ ਚਲੇ ਕੌਮੀ ਇਨਸਾਫ ਮੋਰਚੇ ਨੂੰ, ਉਹਦਾ ਵੀ ਕੋਈ ਇਨਸਾਫ ਨਹੀਂ ਹੋ ਰਿਹਾ। ਉਹ ਕਿਸਾਨ ਵੀ ਪਹਿਲਾਂ ਵੀ ਕਿੰਨਾ ਚਿਰ ਉਹ ਦਿੱਲੀ ਦੇ ਬਾਰਡਰ 'ਤੇ ਬੈਠੇ, ਹੁਣ ਸਾਲ ਸਾਲ ਹੋ ਚੱਲੇ ਉਹਨਾਂ ਨੂੰ ਫਿਰ ਇੱਥੇ ਬੈਠਿਆਂ ਨੂੰ ਵੀ। ਤੇ ਕੋਈ ਕਿਸੇ ਗੱਲ 'ਤੇ ਸਰਕਾਰ ਸੀਰੀਅਸ ਹੀ ਨਹੀਂ ਕਿ ਕੋਈ ਇਹ ਇਹਨਾਂ ਲੋਕਾਂ ਨੂੰ ਵੀ ਇਹਨਾਂ ਦੀ ਵੀ ਕੋਈ ਗੱਲ ਸੁਣਨੀ ਚਾਹੀਦੀ ਹੈ ਕਿ ਨਹੀਂ।
ਕਿੰਨੀ ਕੁ ਜਥੇਬੰਦੀਆਂ
ਬਾਪੂ ਜੀ, ਤੁਹਾਡੀ
ਤਰਸੇਮ ਜੀ,
ਤੁਹਾਡੇ ਨਾਲ ਚੱਲ ਰਹੀਆਂ ਨੇ?
ਅੰਮ੍ਰਿਤਪਾਲ ਸਿੰਘ ਹੋਣਾ ਨਾਲ ਕਦੋਂ ਲਾਸਟ ਮੀਟਿੰਗ ਹੋਈ ਸੀ ਔਰ ਇਸ ਪਾਰਟੀ ਬਾਰੇ
ਜਥੇਬੰਦੀਆਂ ਕਿੰਨੀਆਂ ਕੁ ਨਾਲ ਚੱਲ ਰਹੀਆਂ ਨੇ?
ਤੇ ਨਹੀਂ, ਸਾਡੇ ਨਾਲ ਤਕਰੀਬਨ ਜ਼ਿਆਦਾ ਜਥੇਬੰਦੀਆਂ, ਅਸੀਂ ਤਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ, ਜਿਹੜੀਆਂ ਪੰਜਾਬ ਹਿਤੈਸ਼ੀ, ਪੰਥ ਹਿਤੈਸ਼ੀ ਆ, ਜਿਹੜੇ ਵੀ ਚੰਗਾ ਚਾਹੁੰਦੇ, ਅਸੀਂ ਸਾਰਿਆਂ ਵਾਸਤੇ ਉਹ welcome ਆ ਤੇ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਕਿ ਆਪਾਂ ਪੰਜਾਬ ਨੂੰ, ਪੰਥ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਇਕੱਠੇ ਹੋਣ।
ਹੁਣ ਤੱਕ ਕਿੰਨਾ ਕੁ ਸਮਰਥਨ ਮਿਲ ਚੁੱਕਾ ਹੈ ਜੀ ਤੁਹਾਨੂੰ? ਕੀ ਲੱਗਦਾ ਵੀ ਕਿਹੜੇ ਕਿਹੜੀਆਂ ਜਥੇਬੰਦੀਆਂ ਤੁਹਾਡੇ ਨਾਲ ਨੇ ਜਾਂ ਕਿਹੜੇ ਕਿਹੜੇ ਵਿਅਕਤੀ, ਕੋਈ ਵਿਸ਼ੇਸ਼ ਨਾਮ ਦੱਸ ਸਕਦੇ ਹੋ ਜੀ?
ਨਹੀਂ, ਨਾ ਵਿਸ਼ੇਸ਼ ਨਹੀਂ ਕਿ ਬਹੁਤ ਜਿਹੜੀ ਅਸੀਂ ਸਾਰੇ ਪੰਜਾਬ 'ਚ ਘੁੰਮ ਕੇ ਦੇਖਿਆ, ਸਾਰੇ ਲੋਕਾਂ ਦੀ ਰਾਏ ਨਾਲ ਹੀ ਅਸੀਂ ਇਹ ਪਾਰਟੀ ਬਣਾਉਣ ਦਾ ਫੈਸਲਾ ਕੀਤਾ। ਸਾਰੇ ਬਹੁਤ ਵੱਡਾ ਸਮਰਥਨ ਸਾਨੂੰ ਆਮ ਸਰਬਜੀਤ ਖਾਲਸਾ ਨਾਲ ਆ, ਬੀਬੀ ਖਾਲੜਾ ਜੀ ਦੀ ਸਪੋਰਟ ਸਾਡੇ ਨਾਲ ਆ।
ਸਰਬਜੀਤ ਸਿੰਘ ਖਾਲਸਾ ਤੁਹਾਡੇ ਨਾਲ ਨੇ? ਹਾਂਜੀ, ਮੈਂ ਇਹੀ ਨਾਮ ਪੁੱਛ ਰਿਹਾ ਸੀਗਾ, ਕੌਣ ਕੌਣ
Simranjeet Singh
ਤੇ
ਜਥੇਬੰਦੀਆਂ?
ਮਾਨ ਇਹ ਗੱਲ ਕਹਿੰਦੇ ਪਏ ਨੇ ਕਿ ਜੇ ਉਹ ਖਾਲਿਸਤਾਨ ਤੋਂ ਪਿੱਛੇ ਹਟਦੇ ਨੇ ਤੇ ਮੇਰਾ ਉਹਨਾਂ ਨੂੰ ਕੋਈ ਸਮਰਥਨ ਨਹੀਂ ਹੋਏਗਾ।
ਨਹੀਂ, ਉਹ ਜੀ ਉਹਨਾਂ ਦਾ ਰਸਤਾ ਵੱਖਰਾ ਵਾ, ਸਾਡਾ ਆਪਣਾ ਵੱਖਰਾ ਵਾ, ਕਿਉਂਕਿ ਉਹਨਾਂ ਦੀ ਪਾਰਟੀ, ਉਹਨਾਂ ਨੇ ਆਪਣੀ ਪਾਰਟੀ ਚਲਾਉਣੀ, ਅਸੀਂ ਆਪਣੀ ਪਾਰਟੀ ਚਲਾਉਣੀ।
ਪਰ ਤੁਹਾਡੇ ਬੇਟੇ ਦਾ, ਅੰਮ੍ਰਿਤਪਾਲ ਹੋਣਾ ਦਾ ਵੀ ਤਾਂ ਰਸਤਾ ਇਹੋ ਹੀ ਸੀਗਾ ਪਹਿਲਾਂ, ਇਹੋ ਹੀ ਗੱਲ ਕਰਦੇ ਸੀ।
ਸਾਡੀ ਨਹੀਂ, ਉਹ ਚਲੋ ਉਹ ਵੀ ਰਸਤਾ ਤੇ ਉਹ ਅੰਮ੍ਰਿਤਪਾਲ ਹੋਣੀ ਵੀ ਆ ਕੇ ਸਪਸ਼ਟ ਕਰਨਗੇ। ਬਾਕੀ ਅਸੀਂ ਕੁਛ ਹਰੇਕ ਸਿੱਖ ਚਾਹੁੰਦਾ ਕਿ ਸਾਡਾ ਰਾਜ ਭਾਗ ਹੋਵੇ, ਦੋਵੇਂ ਵੇਲੇ ਅਰਦਾਸ ਕਰਦੇ ਹਾਂ, ਰਾਜ ਕਰੇਗਾ ਖਾਲਸਾ। ਬਾਕੀ ਅਸੀਂ ਸਰਕਾਰੇ ਖਾਲਸਾ ਵਰਗੀ ਰਾਜ ਦੀ ਕਾਮਨਾ ਕਰਦੇ ਹਾਂ ਕਿ ਜਿਹੜਾ ਸਾਰਿਆਂ ਨੂੰ ਇਨਸਾਫ ਮਿਲ ਸਕੇ, ਸਾਰਿਆਂ ਨੂੰ।
ਨਹੀਂ, ਪਰ ਅੰਮ੍ਰਿਤਪਾਲ ਸਿੰਘ ਹੋਣਾ ਤੁਹਾਨੂੰ ਹਮਾਇਤ ਦੇ ਰਹੇ ਨੇ, ਕਿਉਂਕਿ ਤੁਹਾਡੇ ਬੇਟੇ ਨੇ। ਇੱਕ ਮਿੰਟ, ਤੁਸੀਂ ਕਹਿ ਰਹੇ ਹੋ ਰਾਹ ਉਹਨਾਂ ਦਾ ਖਾਲਿਸਤਾਨ ਹੈ, ਤੁਸੀਂ ਉਸ ਰਾਹ ਨੂੰ
ਹਾਂਜੀ, ਨਹੀਂ, ਉਹਨਾਂ ਨੇ ਇਹ ਖਾਲਸਾ ਨੇ ਇੱਦਾਂ ਕਿ ਉਹ ਰਾਜ ਦੇ ਵਾਸਤੇ ਤਾਂ ਸਾਰੇ ਸਾਰੇ ਜਣੇ ਕਰ ਰਹੇ ਆ, ਰਾਜ ਵਾਸਤੇ ਹੀ ਅਸੀਂ ਇਹ ਵੀ ਕੋਸ਼ਿਸ਼ ਇੱਕ ਰਾਜ ਵਾਸਤੇ ਹੀ ਹੈ ਨਾ।
ਸਰਦਾਰ ਸਾਹਿਬ, ਫਿਰ ਖੁੱਲ੍ਹ ਕੇ ਇਹ ਗੱਲ ਕਹੋ ਨਾ ਕਿ ਖਾਲਿਸਤਾਨ ਦੇ ਵੱਲ ਹੋ ਜਾਂ ਨਹੀਂ ਹੋ, ਦੋਵਾਂ ਚੋਂ ਇੱਕ ਗੱਲ ਕਰੀਏ।
ਨਹੀਂ ਨਹੀਂ, ਅਸੀਂ ਇਹ ਚੀਜ਼ ਹੈ ਕਿ ਅਸੀਂ ਇਹ ਜੋ ਵੀ ਹੈ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਵੱਧ ਤੋਂ ਵੱਧ ਜੋ ਪੰਜਾਬ ਦੇ ਆ ਉਹ ਮੁੱਦੇ ਆ, ਉਹਨਾਂ ਨੂੰ ਤਾਂ ਪਹਿਲਾਂ ਹੱਲ ਕਰ ਲਈਏ। ਉਹ ਤੋਂ ਅੱਗੇ ਜੋ ਜੋ ਸਾਡੇ ਪਹਿਲਾਂ ਅਧਿਕਾਰ ਸੀ, ਉਹ ਵੀ ਸਾਡੇ ਕੋਲ ਖੁੱਸਦੇ ਜਾ ਰਹੇ ਆ, ਤੇ ਅਸੀਂ ਜੇ ਉਹ ਇੱਕੋ ਗੱਲ ਤੇ ਅੜੇ ਰਵਾਂਗੇ ਤੇ ਮੁੜ ਕੇ ਜੋ ਕੁਝ ਵੀ ਉਹ ਵੀ ਸਾਡਾ ਖਤਮ ਹੋਈ ਜਾਂਦਾ।
ਤੁਹਾਨੂੰ ਲੱਗਦਾ ਵੀ ਜੇ
ਸਾਡੀ ਨੌਜਵਾਨੀ ਨਸ਼ਿਆਂ 'ਚ ਗਲਤਾਨ ਹੋ ਰਹੀ ਆ, ਸਾਡੇ ਪਾਣੀ ਲੁੱਟੇ ਜਾ ਰਹੇ, ਸਾਡੇ ਕਿਸਾਨ ਰੁਲ ਰਹੇ ਆ, ਤੇ ਅਸੀਂ ਜੇ ਉਸ ਮਾਮਲੇ ਤੇ ਇੱਕ ਤੇ ਅਟਕ ਕੇ ਤੇ ਬਾਕੀ ਕੋਈ ਨਾ ਕਰੀਏ ਤੇ ਫਿਰ ਮੇਰੇ ਖਿਆਲ
ਅਕਾਲੀ ਦਲ ਦੇ ਲੀਡਰ ਤੁਹਾਡੇ ਨਾਲ ਆ ਸਕਦੇ ਨੇ, ਸੰਪਰਕ 'ਚ ਨੇ, ਜਾਂ ਜੇ ਉਹ ਦੂਸਰੇ ਅਕਾਲੀ ਦਲ ਨੂੰ ਤਿਆਗ ਦਿੰਦੇ ਨੇ ਤੇ ਤੁਹਾਡੇ ਪਾਰਟੀ ਦੇ ਰਾਹ ਖੁੱਲ੍ਹਾ ਉਹਨਾਂ ਲਈ ਜਿਹੜੇ ਕੋਈ ਚੰਗੇ?
ਨਹੀਂ, ਅਸੀਂ ਤੇ ਉਹਨਾਂ ਲਈ ਖੁੱਲ੍ਹਾ ਹੋ ਸਕਦਾ ਹੈ ਕਿ ਜਿਨ੍ਹਾਂ ਨੇ ਕੋਈ ਜਦੋਂ ਕੌਮ ਨਾਲ ਕੋਈ ਧੱਕਾ ਹੋ ਰਿਹਾ ਸੀ, ਜਿਨ੍ਹਾਂ ਨੂੰ ਉਦੋਂ ਆਵਾਜ਼ ਉਠਾਈ ਆ, ਬੇਅਦਬੀਆਂ ਦੇ ਮਾਮਲੇ ਤੇ ਆ, ਬੰਦੀ ਸਿੰਘਾਂ ਦੇ ਮਾਮਲੇ ਤੇ ਆ, ਉਹਨਾਂ ਲੋਕਾਂ ਲਈ ਤੇ ਸਾਡਾ welcome ਆ। ਤੇ ਜਿਹੜੇ ਉਹਨਾਂ ਨਾਲ ਉਸ ਟਾਈਮ ਤੇ ਉਹ ਸਾਥ ਦਿੰਦੇ ਰਹੇ ਆ, ਤੇ ਉਹਨਾਂ ਵਾਸਤੇ ਤੇ ਫਿਰ ਸੋਚਣਾ ਪਊਗਾ ਜੀ।
ਤਰਸੇਮ ਜੀ, ਇੱਕ ਗੱਲ ਹੈ ਇੱਥੇ, ਜਿਵੇਂ ਅਕਸਰ ਹੀ ਦੇਖਿਆ ਗਿਆ, ਚਾਹੇ ਉਹ ਆਮ ਆਦਮੀ ਪਾਰਟੀ ਨਵੀਂ ਪਾਰਟੀ ਬਣੀ ਸੀਗੀ, ਕੀ ਹੁੰਦਾ ਹੈ ਕਿ ਜਦੋਂ ਕੋਈ ਨਵੀਂ ਪਾਰਟੀ ਬਣਦੀ ਹੈ, ਜਿਹੜੇ ਉਸ ਪਾਰਟੀ ਦੇ ਵਿੱਚ ਲੋਕ ਆਉਂਦੇ ਨੇ ਉਹ ਦੂਜੀਆਂ ਪਾਰਟੀਆਂ ਤੋਂ ਟੁੱਟ ਕੇ ਆਉਂਦੇ ਨੇ।
ਹਾਂ ਹਾਂਜੀ
ਜਿਹੜੀ ਤੁਹਾਡੀ ਪਾਰਟੀ ਹੋਏਗੀ, ਕੀ ਉਹਦੇ ਵਿੱਚ ਕੋਈ ਰੂਲਸ ਐਂਡ ਰੈਗੂਲੇਸ਼ਨ ਰੱਖੇ ਜਾਣਗੇ ਕਿ ਜਿਨ੍ਹਾਂ ਬੇਅਦਬੀਆਂ ਦੇ ਵਿੱਚ ਅਕਾਲੀ ਦਲ ਦੇ ਲੀਡਰ ਰਹੇ ਨੇ, ਹੋ ਸਕਦਾ ਵੀ ਕੱਲ ਨੂੰ ਤੁਹਾਡੀ ਪਾਰਟੀ ਬਹੁਤ ਹਾਈਪ ਕਰ ਜੇ ਆਉਣ ਵਾਲੇ ਸਮੇਂ ਦੇ ਵਿੱਚ, ਕੀ ਤੁਸੀਂ ਉਹਨਾਂ ਨੂੰ ਟਿਕਟਾਂ ਦਿਓਗੇ, ਉਹਨਾਂ ਨੂੰ ਆਪਣੀ ਪਾਰਟੀ 'ਚ ਰੱਖੋਗੇ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ, ਜਿਨ੍ਹਾਂ ਨੇ ਰਾਜ ਸੱਤਾ ਵਗੈਰਾ ਜਿਹੜਾ ਹੁੰਦਾ?
ਹਾਂਜੀ ਹਾਂਜੀ। ਨਹੀਂ, ਅਸੀਂ ਉਹਨਾਂ ਲੋਕਾਂ ਨੂੰ ਨਾਲ ਨਹੀਂ ਲੈ ਕੇ ਚੱਲਾਂਗੇ, ਕਿਉਂਕਿ ਉਹਨਾਂ ਲੋਕਾਂ ਤੋਂ ਦੁਖੀ ਹੋ ਕੇ ਤੇ ਇਹ ਕੋਈ ਨਵੀਂ ਪਾਰਟੀ ਦੀ ਜ਼ਰੂਰਤ ਪੈ ਰਹੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਨੌਜਵਾਨੀ ਨਵੇਂ ਲੋਕਾਂ ਨੂੰ ਇਹਦੇ 'ਚ ਲਿਆਂਦਾ, ਨੌਜਵਾਨਾਂ ਨੂੰ ਲਿਆਂਦਾ ਜਾਵੇ, ਕਿ ਨੌਜਵਾਨਾਂ 'ਚ ਬਹੁਤ ਵੱਡਾ ਟੈਲੈਂਟ ਹੈ ਕਿ ਉਹਨਾਂ ਨੂੰ ਪਹਿਲੀਆਂ ਪਾਰਟੀਆਂ ਨੇ ਉੱਠਣ ਨਹੀਂ ਦਿੱਤਾ ਗਿਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਨਵੀਂ ਨੌਜਵਾਨ ਲੀਡਰਸ਼ਿਪ ਆਵੇ ਤੇ ਉਹ ਆਪਣਾ ਕਮਾਂਡ ਸੰਭਾਲੇ ਤੇ ਉਹ ਅੱਗੇ ਅੱਗੇ ਲੈ ਕੇ ਚੱਲੇ।
ਬੀਜੇਪੀ ਦੇ ਨਾਲ ਸਮਰਥਨ ਹੋ ਸਕਦਾ ਜੀ? ਜੇ ਕੋਈ ਮੰਨ ਲਓ ਵੀ ਤੁਹਾਨੂੰ ਟਿਕਟਾਂ 40-50 ਆ ਜਾਂਦੀਆਂ ਨੇ, 50-60 ਉਹਨਾਂ ਦੀਆਂ ਆਏ, ਬੀਜੇਪੀ ਦੇ ਨਾਲ ਸਮਰਥਨ ਹੋ ਸਕਦਾ ਜੀ?
ਨਹੀਂ, ਇਹ ਤੇ ਆਉਣ ਵਾਲੇ ਸਮੇਂ ਦੀ ਗੱਲ ਹੈ ਜੀ। ਉਹ ਤੇ ਜਦੋਂ ਉਸ ਲੈਵਲ ਤੇ ਪਹੁੰਚਾਂਗੇ ਉਦੋਂ ਕੀ ਹਾਲਾਤ ਆ, ਬੀਜੇਪੀ ਨਾਲ ਉਹ ਕਰਨਾ ਪੈਂਦਾ ਕਿ ਕੋਈ ਜੋ ਆਪਣੀਆਂ ਪੰਜਾਬ ਦੀਆਂ ਹੋਰ ਧਿਰਾਵਾਂ ਉਹਨਾਂ ਨਾਲ ਵੀ।
ਇੱਕ ਤੁਸੀਂ ਮਤਲਬ ਤੁਹਾਡਾ ਬੇਟਾ ਐਮਪੀ ਬਣਿਆ ਜੇਲ੍ਹ ਦੇ ਵਿੱਚ ਰਹਿ ਕੇ, ਲੋਕਾਂ ਨੂੰ ਉਮੀਦ ਹੁੰਦੀ ਹੈ ਕਿ ਜਿਹੜਾ ਵੀ ਸਾਡਾ ਐਮਪੀ ਬਣਿਆ ਕੋਈ ਇਲਾਕੇ ਦਾ ਵਿਕਾਸ ਕਰਵਾਏਗਾ, ਕੋਈ ਕੰਮ ਹੋਣਗੇ, ਪਰ ਲੋਕ ਕਿਤੇ ਨਾ ਕਿਤੇ ਉਸ ਚੀਜ਼ ਤੋਂ ਨਿਰਾਸ਼ ਨੇ ਕਿਉਂਕਿ ਕੋਈ ਵਿਕਾਸ ਦਾ ਕੰਮ ਹਾਲੇ ਤੱਕ ਉਸ ਹਲਕੇ 'ਚ
ਹਾਂ,
ਕੋਈ ਫੰਡ ਫੁੰਡ ਵੀ
ਹੋ ਨਹੀਂ।
ਫੰਡ ਵੀ ਰੋਕੇ ਗਏ ਆ ਜੀ ਤੁਹਾਡੇ।
ਰੋਕੇ ਹੋਏ ਨੇ ਤੁਹਾਡੇ?
ਨਹੀਂ, ਲੋਕ ਕੁਛ ਹੀ ਨਾਰਾਜ਼ ਨਹੀਂ, ਲੋਕ ਸਰਕਾਰ ਪ੍ਰਤੀ ਨਾਰਾਜ਼ ਆ। ਲੋਕ ਅੰਮ੍ਰਿਤਪਾਲ ਜਾਂ ਸਾਡੇ ਪ੍ਰਤੀ ਕੋਈ ਨਾਰਾਜ਼ ਨਹੀਂ ਕਿ ਅਸੀਂ ਪਹਿਲਾਂ ਵੀ ਉਹਨਾਂ ਨੂੰ ਕੋਈ ਵਾਅਦਾ ਨਹੀਂ ਕੀਤਾ ਸੀ ਕਿ ਅਸੀਂ ਤੁਹਾਡਾ ਆਹ ਕੰਮ ਕਰਕੇ ਦੇਵਾਂਗੇ ਤੇ ਤੁਸੀਂ ਸਾਨੂੰ ਵੋਟਾਂ ਦਿਓ। ਅਸੀਂ ਬਾਕੀ ਜਿਹੜੀ ਹੈ ਲੋਭ ਲਾਲਚ ਵਾਲੀ ਰਾਜਨੀਤੀ ਹੈ ਨਾ, ਜਿਹੜੀ ਲੋਕਾਂ ਨੂੰ ਲਾਲਚ ਦੇ ਕੇ ਵੋਟਾਂ ਲੈਣ ਵਾਲੀ, ਅਸੀਂ ਉਹ ਤੋਂ ਵੀ ਦੂਰ ਰਵਾਂਗੇ। ਅਸੀਂ ਲੋਕਾਂ ਨੂੰ ਅਸਲੀਅਤ ਦੇ ਆਧਾਰ ਤੇ ਦੱਸਾਂਗੇ ਕਿ ਪੰਜਾਬ ਕਿੱਦਾਂ ਬਰਬਾਦ ਹੋ ਰਿਹਾ, ਇਹਨੂੰ ਕਿੱਦਾਂ ਬਚਾਉਣ ਵਾਸਤੇ ਸਾਨੂੰ ਇਹ ਜਿਹੜੀਆਂ ਛੋਟੀ ਛੋਟੀਆਂ ਮੰਗਾਂ ਤੋਂ ਉੱਪਰ ਉੱਠ ਕੇ ਕੋਈ ਚੰਗੀ ਐਜੂਕੇਸ਼ਨ, ਚੰਗੀ ਸਿਹਤ ਸਹੂਲਤਾਂ ਜਿਹੜੀਆਂ, ਉਹਦੇ ਵਾਸਤੇ ਸਾਨੂੰ ਲੋੜ ਆ, ਨਾ ਕਿ ਸਾਨੂੰ ਫ੍ਰੀ ਆਟਾ ਦਾਲ ਦੀ ਜਿਹੜੀ ਹੈ ਕਿ ਇਹੋ ਜਿਹੀਆਂ ਸਕੀਮਾਂ 'ਚ ਅਸੀਂ ਉਲਝ ਕੇ ਰਹਿ ਜਾਈਏ।
ਬਾਪੂ ਜੀ, ਪ੍ਰਧਾਨ ਜਾਂ ਕਮੇਟੀ ਬਣਾਓਗੇ ਜਾਂ ਕੋਈ ਪਹਿਲਾਂ ਪ੍ਰਧਾਨ ਤੁਸੀਂ ਹੋਵੋਗੇ, ਅੰਮ੍ਰਿਤਪਾਲ ਹੋਣੀ ਹੋਣਗੇ ਜਾਂ ਸਰਬਜੀਤ ਸਿੰਘ ਜੀ ਖਾਲਸਾ ਸਾਹਿਬ ਹੋਣਗੇ, ਜਾਂ ਕਮੇਟੀ ਬਣਾ ਕੇ ਚਲਾਓਗੇ ਜੀ?
ਨਹੀਂ, ਅਸੀਂ ਅਜੇ ਪੰਜ ਮੈਂਬਰੀ ਕਮੇਟੀ ਬਣਾ ਰਹੇ ਹਾਂ, ਉਹਦਾ ਅਨਾਉਂਸ ਕਰ ਰਹੇ ਹਾਂ। ਉਹ ਕਮੇਟੀ ਫਿਰ ਅੱਗੇ ਵਰਕਿੰਗ ਕਮੇਟੀ ਜਾਂ ਜੋ ਵੀ ਸਾਰੀਆਂ ਪਾਰਟੀ ਨੂੰ ਜੋ ਜੋ ਵੀ ਰੂਪ ਰੇਖਾ ਦੇਣ ਦੀ ਲੋੜ ਹੈ, ਜੋ ਜੋ ਕਰਨ ਵਾਲੀ, ਉਹ ਸਾਰੀ ਪਾਰਟੀ ਤੈਅ, ਉਹ ਪੰਜ ਮੈਂਬਰੀ ਕਮੇਟੀ ਤੈਅ ਕਰੂਗੀ।
ਆਉਣ ਵਾਲੀਆਂ ਤੁਸੀਂ ਚੋਣਾਂ ਵੀ ਤੁਹਾਡੀ ਪਾਰਟੀ ਲੜੂਗੀ, ਹਨਾ?
ਹਾਂਜੀ, ਚੋਣਾਂ ਲੜੂਗੀ ਜੀ। ਚੋਣਾਂ ਲੜਨ ਵਾਸਤੇ ਤੇ ਪਾਰਟੀ ਬਣਾ ਰਹੇ ਹਾਂ। ਚੋਣਾਂ ਨਹੀਂ ਲੜਨੀਆਂ ਤੇ ਫਿਰ ਪਾਰਟੀ ਬਣਾਉਣ ਦੀ ਤੇ ਕੋਈ ਲੋੜ ਨਹੀਂ।
ਮੈਂਬਰੀ ਕਮੇਟੀ ਜਿਹੜੀ ਬਣਾਈ ਹੈ, ਉਹਦੇ ਮੈਂਬਰ ਡਿਸਾਈਡ ਹੋ ਗਏ ਜਾਂ ਹਾਲੇ ਹੋਣੇ?
ਕੁਝ ਹੋ ਗਏ ਆ, ਕੁਛ ਅਜੇ ਇੱਕ ਦੋ ਨਾਂ ਤੇ ਵਿਚਾਰ ਚੱਲ ਰਹੀ ਹੈ।
ਅੱਜ sukhbir singh badal ਹੋਣਾ ਨੇ ਕਿਹਾ ਵੀ ਮੈਂ ਜਿਹੜੀ ਬੇਅਦਬੀ ਦੇ ਜਿਹੜੇ ਇਲਜ਼ਾਮ ਨੇ ਆਪਣੀ ਝੋਲੀ 'ਚ ਪਵਾਏ ਨੇ ਕਿ ਕੌਮ ਨੂੰ ਜਿਹੜਾ ਉਹ ਠੱਲ ਪੈ ਜਾਵੇ ਜਾਂ ਜਿਹੜਾ ਮਸਲਾ ਵਿਵਾਦ ਹੈ ਜਿਹੜਾ ਕੌਮ 'ਚ ਚੱਲ ਰਿਹਾ ਉਹ ਖਤਮ ਹੋ ਜਾਵੇ, ਤੁਸੀਂ ਇਹਦੇ ਬਾਰੇ ਕੀ ਕਹਿੰਦੇ ਹੋ?
ਨਹੀਂ, ਇਹ ਤੇ ਜਦੋਂ ਉਹਨਾਂ ਨੇ ਕਰਾਏ ਸੀ, ਜਦੋਂ ਲੋਕ ਰੌਲਾ ਪਾਉਂਦੇ ਸੀ, ਲੋਕ ਸੜਕਾਂ ਤੇ ਬੈਠੇ ਸੀ, ਉਦੋਂ ਹੀ ਮੰਨ ਲੈਣਾ ਚਾਹੀਦਾ ਸੀ ਉਹਨਾਂ ਨੂੰ। ਇਹ ਤੇ ਹੁਣ ਜਦੋਂ ਦਿਖਿਆ ਕਿ ਹੁਣ ਸਭ ਕੁਝ ਹੋ ਗਿਆ, ਹੁਣ ਆਪ ਵੀ ਮੰਨ ਕੇ ਵੀ ਫਿਰ ਵੀ ਉਹ ਚਿੰਬੜੇ ਹੋਏ ਆ ਕਿ ਫਿਰ ਜੋ ਅਕਾਲ ਤਖਤ ਦੇ ਆਦੇਸ਼ ਨੂੰ ਚੈਲੰਜ ਕਰ ਰਹੇ ਆ, ਉਹ ਤਾਂ ਉਹਦੇ ਕਹਿਣ ਤੇ ਅਸਤੀਫਾ ਵੀ ਨਹੀਂ ਦਿੱਤਾ ਜਾ ਰਿਹਾ। ਤੇ ਮੇਰਾ ਖਿਆਲ ਹੈ ਕਿ ਇੱਕ ਡਰਾਮੇਬਾਜ਼ੀ ਕੀਤੀ ਜਾ ਰਹੀ ਆ, ਉਲਟਾ ਜਥੇਦਾਰਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ। ਉਹ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਉਲਟੇ ਸਿੱਧੇ ਇਲਜ਼ਾਮ ਲਾ ਕੇ ਉਹਨਾਂ ਨੂੰ ਮੁਅੱਤਲ ਕੀਤਾ ਗਿਆ ਕਿ ਇੱਕ ਅਜੇ ਕਿ ਉਹਨਾਂ ਜਥੇਦਾਰ ਨਹੀਂ ਸਮਝ ਰਹੇ, ਉਹਨਾਂ ਨੂੰ ਇੱਕ ਨੌਕਰ ਸਮਝ ਰਹੇ ਉਹ ਆਪਣਾ।
ਅੱਜ ਪੰਜਾਬ 'ਚ ਹਿੰਦੂ ਵਰਗ ਵੀ ਹੈ, ਉਹਨੂੰ ਕਿਵੇਂ ਨਾਲ ਲੈ ਕੇ ਤੁਰਿਆ ਜਾਏਗਾ? ਕਿ ਉਹਨੂੰ ਬਿਲਕੁਲ ਵੱਖਰਾ ਕੀਤਾ ਜਾਏਗਾ?
ਨਹੀਂ, ਇਹ ਜੀ ਪੰਜਾਬ 'ਚ ਜੋ ਵੀ ਪੰਜਾਬੀ ਪੰਜਾਬ ਦੇ ਅਸਲੀ ਵਾਰਸ ਆ, ਉਹ ਸਾਰਿਆਂ ਨੂੰ ਨਾਲ ਲੈ ਕੇ ਸਾਰਿਆਂ ਵਾਸਤੇ ਇੱਕੋ ਜਿਹੇ ਇਹ, ਕਿਉਂਕਿ ਗੁਰੂ ਦੀ ਫਿਲਾਸਫੀ ਸਾਰਿਆਂ ਵਾਸਤੇ ਇੱਕ ਪਿਤਾ ਇੱਕ ਕੇ ਹਮ ਬਾਰਕ, ਅਸੀਂ ਕਿਸੇ ਨਾਲ ਵਿਤਕਰਾ ਨਹੀਂ ਕਰਾਂਗੇ।
ਕਿਆ ਉਸ ਕਮੇਟੀ 'ਚ ਹਿੰਦੂ ਮੈਂਬਰ ਵੀ ਹੋਣਗੇ ਜੀ?
ਨਹੀਂ, ਮੇਰੇ ਖਿਆਲ ਪਹਿਲੀ ਜਿਹੜੀ ਸਾਡੀ ਉੱਪਰਲੀ ਕਮੇਟੀ ਉਹਦੇ 'ਚ ਨਹੀਂ ਹੋਣਗੇ, ਬਾਕੀ ਅੱਗੇ ਆਉਣ ਵਾਲੇ ਸਮੇਂ ਥੱਲੇ ਜੋ ਵੀ ਜਿੱਦਾਂ ਦੀ ਲੋੜ ਹੋਊਗੀ ਉਹਦੇ ਅਨੁਸਾਰ ਅਸੀਂ ਸਾਰਿਆਂ ਨੂੰ।
ਕੋਈ ਹਿੰਦੂ ਲੀਡਰਾਂ ਨਾਲ ਗੱਲਬਾਤ ਹੋਈ ਤੁਹਾਡੀ? ਕਿਉਂਕਿ ਅੱਗੇ ਇੱਕ ਆਈਡੀਓਲੋਜੀ ਤੁਹਾਡੀ ਅਲੱਗ ਹੈ, ਕਿਉਂਕਿ ਤੁਸੀਂ ਖਾਲਿਸਤਾਨ ਦੀ ਮੰਗ ਕਰ ਰਹੇ ਹੋ ਇੱਕ ਪਾਸੇ, ਖੁਦ ਤੁਹਾਡਾ ਬੇਟਾ ਕਰ ਰਿਹਾ ਹੈ ਔਰ ਦੂਸਰੇ ਪਾਸੇ ਉਹ
ਨਹੀਂ, ਬੇਟੇ ਨੂੰ ਵੀ ਤੁਸੀਂ ਮਜਬੂਰ ਕਰ ਰਹੇ ਆ ਕਰਨ ਵਾਸਤੇ। ਬੇਟੇ ਨੇ ਤਾਂ ਹੁਣ 2 ਸਾਲ ਹੋ ਗਏ ਬੈਠੇ ਨੂੰ, ਉਹਨਾਂ ਦੇ ਨਸ਼ਿਆਂ ਨੂੰ ਨੌਜਵਾਨੀ ਨੂੰ ਬਚਾਉਣ ਦੀ ਗੱਲ ਕੀ ਰਹੀ ਸੀ ਕਿ ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਹੋ, ਸਾਨੂੰ ਮਜਬੂਰ ਨੇ ਇਸ ਪਾਸੇ ਨੂੰ ਕਦਮ ਵਧਾਉਣੇ ਪੈ ਰਹੇ।
ਇਹ ਗੱਲ ਨਹੀਂ ਅਸੀਂ ਕਾਹਤੋਂ ਮਜਬੂਰ ਕਰਨਾ ਹੈ, ਗੱਲ ਇਸ ਤਰ੍ਹਾਂ ਹੈ ਕਿ ਮਾਤਾ ਜੀ ਦਾ ਜਿਹੜਾ ਬਿਆਨ ਆਇਆ ਸੀਗਾ, ਉਸ ਤੋਂ ਬਾਅਦ bhai amritpal singh ਹੋਰਾਂ ਨੇ ਜੇਲ੍ਹ ਚੋਂ ਜਾਂ ਉਹਨਾਂ ਦੀ ਟੀਮ ਨੇ ਇੱਕ ਤੁਸੀਂ ਦੇਖਿਆ ਹੋਣਾ ਟਵੀਟ ਕੀਤਾ ਸੀਗਾ ਕਿ ਨਹੀਂ, ਮੈਂ ਆਪਣੀ ਮਾਤਾ ਜੀ ਦੇ ਬਿਆਨ ਨਾਲ ਸਹਿਮਤ ਨਹੀਂ ਹੈਗਾ।
ਨਹੀਂ, ਉਹ ਚੀਜ਼ ਹੈ ਕਿ ਉਹ ਅੰਮ੍ਰਿਤਪਾਲ ਤੋਂ ਜੇਲ੍ਹ ਚੋਂ ਹੋਰ ਤੇ ਉਹਦੀ ਕੋਈ ਚਿੱਠੀ ਆ ਨਹੀਂ ਰਹੀ ਬਾਹਰ, ਤੇ ਇਹੋ ਜਿਹੀਆਂ ਚਿੱਠੀਆਂ ਜਿਹੜੀਆਂ ਕਿ ਹੁਣ ਕੌਣ ਕੌਣ ਇਦਾਂ ਕਰ ਰਿਹਾ ਹੈ ਤੇ ਇਹ
ਅਸੀਂ ਉਹ ਗੱਲ ਕਰ ਰਹੇ ਹਾਂ।
ਬੇਟੇ ਦੀ ਨਹੀਂ ਸੀ ਚਿੱਠੀ?
ਉਹ ਫੇਕ ਸੀਗਾ।
ਤੇ ਇਹ ਜਿਹੜੀਆਂ ਚੀਜ਼ਾਂ ਚਲੋ ਜਦੋਂ ਅੰਮ੍ਰਿਤਪਾਲ ਆਉਣਗੇ ਉਹ ਸਪਸ਼ਟ ਕਰਨਗੇ ਕਿ
ਇਸ ਕਾਨਫਰੰਸ ਵਿੱਚ ਆਉਣਗੇ ਉਹ?
ਹੈਂ?
ਇਸ ਕਾਨਫਰੰਸ ਵਿੱਚ ਆਉਣਗੇ ਐਮਪੀ ਸਾਹਿਬ?
ਚਰਚਾ ਕਾਫੀ ਹੋਈ ਹੈ ਜੀ।
ਨਹੀਂ, ਇਸ ਕਾਨਫਰੰਸ ਵਿੱਚ ਹਾਜ਼ਰ ਹੋਣਗੇ ਜਿਹੜੀ ਤੁਸੀਂ ਕਾਨਫਰੰਸ ਦੀ ਗੱਲ ਕਰ ਰਹੇ ਹੋ, ਇਕੱਠ ਦੀ ਗੱਲ ਕਰ ਰਹੇ ਹੋ?
ਇਹ ਕੌਣ, amritpal singh?
ਚਰਚਾਵਾਂ ਨੇ, ਹਾਂਜੀ।
ਨਹੀਂ, ਉਹ ਉਹਨਾਂ ਨੂੰ ਤਾਂ ਜੇ 15 ਤਰੀਕ ਹੈ ਉਹਨਾਂ ਦੀ, ਉਹਨਾਂ ਨੂੰ ਤਾਂ ਆਉਣ ਦਾ
ਸਟੇਟਸ ਕੀ ਹੈ? ਕੀ NSA ਜਿਹੜਾ ਲੱਗਾ ਹੈ ਜੀ,
ਰੋਲ ਕੀ ਹੋਏਗਾ
ਉਹਦਾ ਕੀ ਕਿੰਨੇ ਸਾਲ ਦਾ ਹੁੰਦਾ ਹੈ ਜੀ? ਕਿੰਨਾ ਕੁ ਚਿਰ ਹੋਰ ਸਮਾਂ ਲੋਕਾਂ ਨੂੰ?
ਵਕੀਲ ਕੀ ਦੱਸ ਰਹੇ ਨੇ?
ਇਹ ਤੇ ਹੁਣ ਜੀ ਉਹ ਧੱਕੇ ਨਾਲ ਲਾਇਆ ਗਿਆ, ਫਿਰ ਇੱਕ ਸਾਲ ਵਧਾਇਆ ਗਿਆ। ਹੁਣ ਵੀ ਸਾਨੂੰ ਮੇਰੇ ਖਿਆਲ ਹੈ ਕਿ ਜਦੋਂ ਦਾ ਅਸੀਂ ਕੁਝ ਇਸ ਪਾਸੇ ਨੂੰ ਕਦਮ ਪੁੱਟਿਆ ਤੇ ਸਾਨੂੰ ਪ੍ਰਸ਼ਾਸਨ ਵੱਲੋਂ ਇਹੋ ਜਿਹੀਆਂ ਧਮਕੀਆਂ ਆ ਰਹੀਆਂ ਕਿ ਜੇ ਤੁਸੀਂ ਇਹ ਅੱਗੇ ਵਧਦੇ ਜੋ ਤੇ ਸ਼ਾਇਦ ਤੁਹਾਡੀ NSA ਦਾ ਸਾਡੇ ਨਾਲ ਇਹੋ ਜਿਹੀਆਂ।
ਬਾਅਦ ਵੱਧ ਸਕਦਾ ਜੀ, ਹੋਰ ਵੱਧ ਸਕਦਾ ਹੈ? ਕੋਈ ਪ੍ਰੋਵੀਜ਼ਨ ਹੈ ਵਧਾਉਣ ਦੀ?
ਨਹੀਂ, ਪ੍ਰੋਵੀਜ਼ਨ ਤੇ ਇੱਕ ਸਾਲ ਤੋਂ ਬਾਅਦ ਵੀ ਨਹੀਂ ਕੋਈ ਹੈਗੀ, ਪਰ ਜਦੋਂ ਧੱਕਾ ਹੀ ਕਰਨਾ ਹੋਵੇ ਕਿਸੇ ਨਾਲ ਤੇ ਜਾਂ ਕਿਸੇ ਨੂੰ ਉਹ ਦਬਾ ਕੇ ਰੱਖਣਾ ਹੋਵੇ ਤੇ ਫਿਰ ਬਹੁਤ ਕੁਝ ਕੀਤਾ ਜਾ ਰਿਹਾ ਕਿ ਉਹ ਸਾਡੇ ਨਾਲ ਕਾਨੂੰਨ ਦੋਹਰਾ ਵਿਹਾਰ ਕਰ ਰਿਹਾ। ਸਾਡੇ ਬੰਦੀ ਸਿੰਘ ਸਜ਼ਾ ਭੁਗਤਣ ਤੋਂ ਬਾਅਦ 'ਚ ਵੀ ਨਹੀਂ ਛੁੱਟ ਰਹੇ ਤੇ ਇੱਕ ਪਾਸੇ ਉਹ ਸੌਦਾ ਸਾਧ ਵਰਗੇ ਬੰਦਿਆਂ ਨੂੰ ਤੀਜੇ ਦਿਨ ਪਰੋਲ ਮਿਲ ਜਾਂਦੀ ਹੈ। ਮੇਰਾ ਖਿਆਲ ਹੈ ਕਿ
ਇਹ ਦੱਸਿਓ, ਤੁਹਾਡੀ ਚਰਚਾ ਹੋਈ ਐਮਪੀ ਸਾਹਿਬ ਨਾਲ, amritpal singh ਹੋਣਾਂ ਨਾਲ ਇਸ ਪਾਰਟੀ ਬਾਰੇ ਕੋਈ, ਜਦੋਂ ਤੁਸੀਂ ਮਿਲਣ ਗਏ ਕਿ ਨਹੀਂ ਹੋਈ ਚਰਚਾ?
ਨਹੀਂ, ਚਰਚਾ ਤੇ ਇਹੋ ਹੀ ਹੋਈ। ਉਹਨਾਂ ਕਿਹਾ ਕਿ ਬਾਹਰ ਦੇ ਜੋ ਹਾਲਾਤ ਆ, ਮੈਂ ਤਾਂ 2 ਸਾਲ ਤੋਂ ਅੰਦਰ ਆ, ਤੁਸੀਂ ਜੋ ਲੋਕਾਂ ਦੀ ਰਾਏ ਆ, ਉਹ ਜਿੱਦਾਂ ਪਹਿਲਾਂ ਵੀ ਉਹ election ਤੇ ਲੜਨੇ ਨਹੀਂ ਚਾਹ ਰਹੇ, ਲੋਕਾਂ ਦੀ ਰਾਏ ਦੇ ਅਨੁਸਾਰ ਹੀ ਉਹਨਾਂ ਲੜੀ ਤੇ ਲੋਕ ਹੀ ਹੁਣ ਸਾਨੂੰ ਇਹ ਮਜਬੂਰ ਕਰ ਰਹੇ ਆ, ਪ੍ਰੈਸ ਕਰ ਰਹੇ ਆ ਕਿ ਇਹ ਆਪਾਂ ਨੂੰ ਖੇਤਰੀ ਪਾਰਟੀ ਦੀ ਲੋੜ ਆ। ਦੂਜੀਆਂ ਤੇ ਸਾਰੀਆਂ ਸੈਂਟਰ ਦੀਆਂ ਪਾਰਟੀਆਂ ਹੋ ਗਈਆਂ, ਜਿਹੜੀ ਸਾਡੀ ਪਾਰਟੀ ਸੀ ਜਿਹਨੂੰ ਅਸੀਂ ਆਪਣੀ ਸਮਝਦੇ ਸਾਂ, ਉਹਨਾਂ ਨੇ ਵੀ ਸਾਡਾ ਹੀ ਘਾਣ ਕੀਤਾ।
ਕਿਉਂਕਿ ਬਾਪੂ ਜੀ, ਇਸ ਤੋਂ ਪਹਿਲਾਂ ਵੀ ਬਹੁਤ ਅਕਾਲੀ ਦਲ ਸਮੇਂ-ਸਮੇਂ ਤੇ ਬਣਦੇ ਰਹੇ ਆ ਔਰ ਸਮੇਂ ਦੇ ਨਾਲ ਹੀ ਬਾਅਦ ਚ ਫਿਰ ਉਹਨਾਂ ਦੀ ਮਰਜ ਹੋ ਜਾਂਦੇ ਰਹੇ ਆ, ਮਤਲਬ ਫਿਰ ਬਣਦੇ, ਫਿਰ ਕਦੀ ਅਕਾਲੀ ਦਲ ਲੌਂਗੋਵਾਲ ਵੀ ਬਣਿਆ ਜਾਂ ਹੋਰ ਵੀ ਜਿੱਦਾਂ ਬਣੇ ਜੀ।
ਅਕਾਲੀ ਦਲ ਅੰਮ੍ਰਿਤਸਰ ਦੀ ਵੀ ਜੇ ਗੱਲ ਕਰੀਏ, ਮਾਫ ਕਰਨਾ ਨਾ ਤੁਹਾਡੇ ਸਵਾਲ ਲੈ ਰਿਹਾ, ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅੱਜ ਤੱਕ ਉਹਨਾਂ ਦੀ ਪਰਫਾਰਮੈਂਸ ਜੇ ਇਲੈਕਸ਼ਨਾਂ 'ਚ ਕਹੀਏ ਤਾਂ ਬਹੁਤ ਵਧੀਆ ਨਹੀਂ ਰਹੀ।
ਹਾਂਜੀ।
ਠੀਕ ਆ, ਪਾਰਟੀ ਜ਼ਰੂਰ ਹੈ ਹਾਲੇ ਤੱਕ ਹੈਗੀ ਹੈ। ਉਹ ਉਹਨਾਂ ਦਾ ਸਵਾਲ ਹੈ ਵੀ ਜੇਕਰ ਆਪਾਂ ਅੱਗੇ ਚੱਲਦੇ ਹਾਂ ਤੇ ਫਿਰ ਕੀ ਸਾਡੀ ਪਰਫਾਰਮੈਂਸ ਰਹੂਗੀ, ਕੀ ਉਹਦੀ ਸਟ੍ਰੈਟਜੀ ਬਣਾਈ ਗਈ ਹੈ?
ਇਹ ਚੀਜ਼ ਹੈ ਕਿ ਅਸੀਂ ਤੇ ਇਹ ਸੋਚਦੇ ਹਾਂ ਕਿ ਜੇ ਤੇ ਅਸੀਂ ਪਾਰਟੀ ਨੂੰ ਐਜ ਏ ਪੋਲੀਟੀਕਲੀ ਰਨ ਕਰਨਾ ਤੇ ਉਹਦੇ ਵਾਸਤੇ ਸਾਨੂੰ ਜੋ ਵੀ ਪੋਲੀਟੀਕਲ ਲੋਕਾਂ ਦੀਆਂ ਲੋੜਾਂ ਵਾ, ਲੋਕਾਂ ਦੇ ਅਨੁਸਾਰ ਚੱਲ ਕੇ ਆਪਾਂ ਕੋਈ ਪਾਵਰ ਗੇਨ ਕਰਨ ਦੀ ਗੱਲ ਹੈ। ਤੇ ਜੇ ਉਹ ਆਪਾਂ ਉਹਦਾ ਨਾਂ ਦੀ ਪਾਰਟੀ ਬਣਾਉਣੀ ਆ ਤੇ ਫਿਰ ਮੇਰਾ ਖਿਆਲ ਹੈ ਕਿ ਜੇ ਮੇਰਾ ਤਾਂ ਖਿਆਲ ਹੈ ਇਹ ਆ ਕਿ ਜੇ ਬਾਈ ਚਾਂਸ ਅਸੀਂ ਵੀ ਨਹੀਂ ਕਾਮਯਾਬ ਹੁੰਦੇ ਤੇ ਸਾਨੂੰ 5-7 ਸਾਲ ਬਾਅਦ ਬਾਹਰ ਆ ਜਾਣਾ ਚਾਹੀਦਾ
ਇੱਕ ਬਾਪੂ ਜੀ, ਸੁਖਬੀਰ ਬਾਦਲ ਦੇ ਸਟੇਟਮੈਂਟ ਦੇ ਵਿੱਚ ਇਹ ਵੀ ਗੱਲ ਕਹੀ ਹੈ ਕਿ ਜਿਹੜੇ ਲੋਕ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਇੱਕ ਸਾਲ ਦੇ ਵਿੱਚ ਹੀ ਭਾਵੇਂ ਜੇਲ੍ਹ 'ਚ ਰਹੇ ਤਾਂ ਇੱਕ ਸਾਲ ਦੇ ਵਿੱਚ ਹੀ ਉਹਨਾਂ ਦਾ ਮਤਲਬ ਰੋਣਾ ਨਿਕਲ ਆਇਆ।
ਨਹੀਂ, ਉਹ ਤੇ ਚਲੋ ਜੋ ਉਹਨਾਂ ਦੇ ਕਹਿਣ ਦੀ ਗੱਲ ਆ, ਉਹ ਤੇ ਚਲੋ 1 ਸਾਲ 2 ਸਾਲ ਉਹਦੀ ਵੱਖਰੀ ਗੱਲ ਆ, ਤੇ ਰੋਣਾ ਤੇ ਇਹਨਾਂ ਦਾ ਨਿਕਲਿਆ ਹੋਇਆ। ਉਹ ਤੇ ਜੇਲ੍ਹ 'ਚ ਬੈਠ ਕੇ ਵੀ ਲੋਕਾਂ ਨੇ ਉਹਨੂੰ ਇੰਨਾ ਵੱਡਾ ਮਾਣ ਸਤਿਕਾਰ ਦੇ ਕੇ ਸਭ ਤੋਂ ਪੰਜਾਬ ਤੋਂ ਵੱਧ ਵੋਟਾਂ ਨਾਲ ਜਿਤਾ ਦਿੱਤਾ। ਉਹ ਰੋਣਾ ਤੇ ਇਸ ਗੱਲ ਦਾ ਇਹਨਾਂ ਨੂੰ ਸੁਖਬੀਰ ਬਾਦਲ ਨੂੰ, ਉਹਨਾਂ ਦਾ ਕੋਈ ਰੋਣਾ ਨਹੀਂ ਨਿਕਲਿਆ, ਉਹ ਤੇ ਅਜੇ ਵੀ ਚੜ੍ਹਦੀ ਕਲਾ 'ਚ ਉੱਥੇ।
ਤੇ ਹੁਣ ਆਉਣ ਵਾਲੇ
ਪੰਜ ਮੈਂਬਰੀ ਕਮੇਟੀ ਹੋਏਗੀ, ਉਹ 'ਚ amritpal singh ਹੋਣਗੇ?
ਨਹੀਂ, ਅੰਮ੍ਰਿਤਪਾਲ ਤੋਂ ਜਿੰਨਾ ਚਿਰ ਅਸੀਂ ਇਹ ਵਰਕਿੰਗ ਵਾਲੇ ਬੰਦੇ ਲਵਾਂਗੇ।
ਦਿੱਤੀ ਜਾ ਸਕਦੀ ਪੰਜ ਮੈਂਬਰੀ ਕਮੇਟੀ ਜਗ੍ਹਾ ਦਿੱਤੀ ਜਾ ਸਕਦੀ ਹੈ?
ਹੈ। ਨਹੀਂ, ਜਗ੍ਹਾ ਅਸੀਂ ਜ਼ਿਆਦੇ ਬੰਦੇ ਹਾਂ, ਅਸੀਂ ਪਰਿਵਾਰ ਦੇ ਜ਼ਿਆਦਾ ਪਰਿਵਾਰਵਾਦ ਨੂੰ ਵੀ ਨਹੀਂ ਅਸੀਂ ਲਿਆਉਣਾ ਚਾਹੁੰਦੇ। ਅਸੀਂ ਬੰਦੇ ਪਰਿਵਾਰ ਚੋਂ ਇੱਕ ਹੀ ਮੈਂਬਰ ਆਊਗਾ, ਬਾਕੀ ਅਸੀਂ ਸਾਰੇ ਬਾਹਰ ਤੋਂ ਲਵਾਂਗੇ। ਅਸੀਂ ਹੋ ਸਕਿਆ ਕਿ ਪਰਿਵਾਰ ਚੋਂ ਕੋਈ ਆਉਣ ਵਾਲੇ ਸਮੇਂ 'ਚ election ਵੀ ਨਹੀਂ ਲੜੂਗਾ। ਹੈ ਇਹ ਚੀਜ਼ਾਂ।
ਪਾਰਟੀ ਦੇ ਵਿੱਚ ਕੀ ਭੂਮਿਕਾ ਹੋਏਗੀ ਇਹਨਾਂ ਦੀ?
ਕਿਹਨਾਂ ਦੀ?
ਅੰਮ੍ਰਿਤਪਾਲ ਸਿੰਘ।
ਲੇਕਿਨ ਜੇ ਜਦੋਂ ਬਾਹਰ ਆ ਜਾਂਦੇ ਤੇ ਫਿਰ ਸਾਰੀ ਵਾਗਡੋਰ ਅਸੀਂ ਬਾਹਰ ਹੋ ਜਾਵਾਂਗੇ। ਉਹਨਾਂ ਚਿਰ ਹੀ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ ਜਿੰਨਾ ਚਿਰ ਉਹ ਅੰਦਰ ਹੈ।
ਪਾਰਟੀ ਦੇ ਮੁਖੀ ਵਜੋਂ
ਨਹੀਂ, ਜਦੋਂ ਉਹ ਆਉਣਗੇ ਤੇ ਫਿਰ ਸਾਰੀ ਪਾਰਟੀ ਦੀ ਵਾਗਡੋਰ ਉਹਨਾਂ ਦੇ
ਰਾਏ ਹੋ ਗਈ ਹੈ?
ਨਹੀਂ, ਜੋ ਨਹੀਂ, ਅਸੀਂ ਥੋੜ੍ਹੇ ਆ ਪੰਜ ਮੈਂਬਰੀ ਕਮੇਟੀ ਜਾਂ ਵਰਕਿੰਗ ਕਮੇਟੀ ਬਣਾ ਕੇ ਜ਼ਿਲ੍ਹਿਆਂ ਦੇ ਅਸੀਂ ਭਰਤੀ ਕਰਕੇ ਜੋ ਸਿਸਟਮ ਆ ਪਾਰਟੀਆਂ ਦਾ, ਉਹਦੇ ਅਨੁਸਾਰ ਜਿਹਨੂੰ ਪਾਰਟੀ ਚਾਹੂਗੀ, ਅੰਮ੍ਰਿਤਪਾਲ ਨੂੰ ਚਾਹੂਗੀ ਪ੍ਰਧਾਨ ਬਣਾਉਣਾ ਜਾਂ ਹੋਰ ਕਿਸੇ ਨੂੰ ਬਣਾਉਣਾ ਚਾਹੂਗੀ, ਤੇ ਉਹ ਲੋਕਾਂ ਦੀ ਰਾਏ ਨਾਲ ਬਣੂਗਾ। ਇਹ ਨਹੀਂ ਕਿ ਆਪਣੀ ਮਰਜ਼ੀ ਨਾਲ ਬਣ ਜੂਗਾ।
ਜਗ੍ਹਾ ਮਿਲ ਗਈ ਉੱਥੇ? ਤੁਸੀਂ ਕਹਿ ਰਹੇ ਅੜਿੱਕੇ ਡਾਏ ਜਾ ਰਹੇ ਆ, ਜਿਹੜੀ ਇੱਕ ਰੈਲੀ ਲਈ ਕੁਝ ਕੁਝ ਜਿਹੜੀਆਂ ਚਾਹੀਦੀਆਂ ਹੁੰਦੀਆਂ ਪਰਮਿਸ਼ਨਾਂ, ਉਹ ਲੈ ਲਈਆਂ ਸਾਰੇ?
ਹਾਂ, ਪਰਮਿਸ਼ਨਾਂ ਦਿੱਤੀਆਂ ਹੋਈਆਂ ਵਾ। ਸ਼ਾਇਦ ਉਹ ਸਰਬਜੀਤ ਐਮਪੀ ਸਾਹਿਬ ਨੇ ਉਹ ਬਾਬਾ ਦਿਨਾਂ ਦੀ ਹੁਣ ਪਤਾ ਕਰਦੇ ਆ ਉਹਨਾਂ ਨੂੰ, ਉਹ ਕਹਿੰਦੇ ਸੀ ਮੈਂ
ਅੜਿੱਕੇ ਜਿਹੜੇ ਕਹਿ ਰਹੇ ਸੀ ਡਾਏ ਜਾ ਰਹੇ, ਉਹਦੇ ਬਾਰੇ ਵੀ ਦੱਸ ਦਿਓ, ਕੌਣ ਡਾ ਰਿਹਾ ਵਾ?
ਉਹ ਸਾਨੂੰ ਇਹੋ ਇਹੋ ਚੀਜ਼ਾਂ ਦੇ ਇਹੋ ਜਿਹਾ ਦੱਸਿਆ ਜਾ ਰਿਹਾ ਕਿ ਜੇ ਐਨਐਸਏ ਦਾ ਥੋੜ੍ਹਾ ਡਰਾਵਾ ਦਿੱਤਾ ਜਾ ਰਿਹਾ। ਅਸੀਂ ਕਿਹਾ ਕਿ ਜਿੱਥੇ ਅੱਗੇ 2 ਸਾਲ ਲੱਗੇ, ਹੋਰ ਵੀ ਤੁਸੀਂ ਚਾਅ ਲਾ ਲਓ ਆਪਣਾ। ਜੇ ਇਹੋ ਜਿਹੀਆਂ ਚੀਜ਼ਾਂ ਕਿ ਆਪਣੇ ਡਰ ਕੇ ਆਪਣੇ ਸਿਧਾਂਤਾਂ ਤੋਂ ਤਾਂ ਨਹੀਂ ਅਸੀਂ ਤਿੜਕ ਸਕਦੇ, ਅਸੀਂ ਤੇ ਆਪਣੀ ਲੜਾਈ ਲੜਾਂਗੇ। ਬਾਕੀ ਜੋ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰੋ।
ਜਿਵੇਂ ਤੁਸੀਂ ਦੇਖਿਆ ਹੋਣਾ ਹੈ ਕਿ ਪਿੱਛੇ ਜਿਹੇ ਜਿਹੜੀ election ਹੋਈ ਹੈ ਲੋਕ ਸਭਾ ਦੀ, ਉਹਦੇ ਵਿੱਚ ਬੀਜੇਪੀ ਤੇ ਇੱਕ ਇਲਜ਼ਾਮ ਲੱਗਦਾ ਸੀਗਾ ਕਿ ਕਾਂਗਰਸ ਨੇ ਇਲਜ਼ਾਮ ਲਾਇਆ ਕਿ ਸਾਡੇ ਖਾਤੇ ਫ੍ਰੀਜ਼ ਕਰ ਦਿੱਤੇ ਗਏ ਨੇ ਬੀਜੇਪੀ ਵੱਲੋਂ, ਸਾਡੀ ਪਾਰਟੀ ਦਾ ਜਿਹੜਾ ਖਾਤਾ ਸੀਗਾ। ਕਿ ਕੱਲ੍ਹ ਨੂੰ ਤੁਹਾਡਾ ਖਾਤਾ ਖੁੱਲ੍ਹਣਾ ਹੈ, ਪਾਰਟੀ ਦਾ ਖਾਤਾ ਜਿਹੜਾ ਹੁੰਦਾ ਬੈਂਕ ਅਕਾਊਂਟ ਜਿਹਨੂੰ ਅਸੀਂ ਕਹਿ ਲੈਂਦੇ ਹਾਂ, ਤੁਹਾਨੂੰ ਬਾਹਰੋਂ ਟ੍ਰਾਂਜੈਕਸ਼ਨਾਂ ਵੀ ਆਉਣਗੀਆਂ, ਇੱਥੋਂ ਵੀ ਆਉਣਗੀਆਂ, ਸੰਗਤਾਂ ਤੁਹਾਡਾ ਸਹਿਯੋਗ ਕਰਨਗੀਆਂ। ਕੱਲ੍ਹ ਨੂੰ ਜੇਕਰ ਉਹ ਖਾਤੇ ਫ੍ਰੀਜ਼ ਹੁੰਦੇ ਹਨ ਤਾਂ ਤੁਸੀਂ ਪਾਰਟੀ ਏਡੀ ਵੱਡੀ ਕਿਸ ਤਰ੍ਹਾਂ ਰਨ ਕਰੋਗੇ?
ਅਸੀਂ ਤੇ ਜੀ ਸੰਗਤਾਂ ਦੇ ਸਹਿਯੋਗ ਨਾਲ ਕਰਨੇ। ਅਸੀਂ ਨਾ ਸਾਡੀ ਕੋਈ ਕਪੈਸਿਟੀ, ਪਹਿਲਾਂ ਜੋ election ਲੜੀ ਉਦੋਂ ਵੀ ਕੋਈ ਨਹੀਂ ਸੀ ਸਾਡੇ ਕੋਲ, ਨਾ ਕੋਈ ਧੰਨ ਆ। ਅਸੀਂ ਤੇ ਲੋਕਾਂ ਦੇ ਸਹਿਯੋਗ ਨਾਲ ਹੀ ਲੜਨੀ, ਨਾ ਅਸੀਂ ਧਨ ਵਰਤ ਕੇ ਲੜਨੀ ਆ, ਨਾ ਨਸ਼ੇ ਵੰਡ ਕੇ ਵੰਡਣੀ ਆ, ਨਾ ਅਸੀਂ ਵੋਟਾਂ ਖਰੀਦਣੀਆਂ। ਅਸੀਂ ਤੇ ਲੋਕਾਂ ਨੂੰ ਅਸਲੀਅਤ ਦੇ ਆਧਾਰ ਤੇ ਕਿ ਜੇ ਤੇ ਆਪਾਂ ਕੋਈ ਚੰਗਾ ਰਾਜ ਭਾਗ ਜਾਂ ਪ੍ਰਸ਼ਾਸਨ ਚਾਹੁੰਦੇ ਆ ਤੇ ਆਪਾਂ ਸਾਰੇ ਜਣੇ ਆਪਣੇ ਲੋਭ ਲਾਲਚ ਤੋਂ ਉੱਠ ਕੇ ਵੋਟ ਪਾਈਏ ਤੇ ਉਹੋ ਜਿਹੇ ਅੱਗੇ ਆਗੂ ਵੀ ਉਹੋ ਜਿਹੇ ਚੁਣੀਏ ਕਿ ਜਿਹੜੇ ਲੋਭ ਲਾਲਚ ਤੋਂ ਰਹਿਤ ਹੋਣ ਤੇ ਨਾ ਸਾਨੂੰ ਜ਼ਿਆਦਾ ਪੈਸਿਆਂ ਦੀ ਲੋੜ ਹੋਵੇ ਤੇ ਨਾ ਜ਼ਿਆਦਾ ਪੈਸਿਆਂ ਦਾ ਜੋ ਇਹ ਲੈਣ ਦੇਣ ਜੋ ਚੱਲ ਰਿਹਾ ਪਹਿਲਾਂ, ਇਹ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲਣ ਵਾਸਤੇ ਤੇ ਆਪਾਂ ਇਹ ਕੰਮ ਕਰ ਰਹੇ ਹਾਂ। ਤੇ ਜੇ ਇਹੋ ਚੀਜ਼ਾਂ ਫਰੀਜ਼ ਕਰ ਦੇਣਗੇ ਤੇ ਚਲੋ ਉਹਨਾਂ ਦੇ ਹੱਥ ਤਾਕਤ ਆ, ਕਾਂਗਰਸ ਨੇ ਵੀ ਲੜੀਆਂ ਹੀ ਆ, ਉਹ ਆਪੇ ਲੋਕ ਆਪਾਂ ਉਹਨਾਂ ਦੇ ਸੰਗਤਾਂ ਦੇ ਅਗਾੜੀ ਮਿੰਨਤ ਤਰਲਾ ਕਰਕੇ ਉਹ ਕੋਈ ਲੋੜ ਹੀ ਨਹੀਂ ਪੈਂਦੀ। ਅੱਜ ਤਾਂ ਹੁਣ election ਲੜੀ ਤੇ ਸਭ ਕੁਝ ਸੰਗਤਾਂ ਨੇ ਆਪਣੇ ਆਪ ਕਰ ਲਿਆ।
ਸਿਆਸੀ ਵਿਰੋਧੀ ਕੌਣ ਹੈ ਜੀ ਤੁਹਾਡਾ?
ਮੁਕਾਬਲਾ ਅਕਾਲੀ ਦਲ ਨਾਲ ਹੈ ਜਾਂ ਕਿਸ ਪਾਰਟੀ ਨਾਲ?
ਨਹੀਂ, ਮੈਨੂੰ ਲੱਗਦਾ ਅੱਜ ਦੀ ਡੇਟ 'ਚ ਸਾਰੇ ਹੀ ਵਿਰੋਧ 'ਚ ਆ। ਇਹ ਸਾਰਿਆਂ ਨੂੰ ਇੱਕ ਅੰਮ੍ਰਿਤਪਾਲ ਹੀ ਚੈਲੰਜ ਲੱਗ ਰਿਹਾ ਕਿ ਅਕਾਲੀ ਦਲ ਤੇ ਵੈਸੇ ਹੀ ਹੁਣ ਹਾਸ਼ੀਏ ਤੋਂ ਬਾਹਰ ਵਾਲੀ ਸਥਿਤੀ 'ਚ।
ਅਕਾਲ ਤਖਤ ਸਾਹਿਬ ਬਖਸ਼ਣਹਾਰ ਹੈ, ਅਕਾਲ ਤਖਤ ਸਾਹਿਬ ਤੇ ਸੇਵਾ ਲੱਗ ਗਈ, ਸੇਵਾ ਭੁਗਤ ਲਈ, ਹੁਣ ਤਾਂ ਉਹ ਦੋਸ਼ ਜਿਹੜੇ ਖਤਮ ਹੋ ਗਏ।
ਨਹੀਂ, ਅਜੇ ਦੋਸ਼ ਖਤਮ ਨਹੀਂ ਹੋਏ ਜੀ। ਮੇਰਾ ਖਿਆਲ ਹੈ ਕਿ ਲੋਕਾਂ ਨੇ ਉਹ ਜੋ ਚੌੜੇ ਵਾਲਾ ਕਾਂਡ ਵਾਪਰਿਆ, ਉਹ ਮੇਰਾ ਖਿਆਲ ਹੈ ਕਿ ਉਹ ਲੋਕੀ ਸੰਤੁਸ਼ਟ ਨਹੀਂ ਕਿ ਜੋ ਇਹਨਾਂ ਦੇ
ਅਸੀਂ ਬੇਅਦਬੀ ਦੀ ਗੱਲ ਕਰ ਰਹੇ ਹਾਂ ਕਿ ਬੇਅਦਬੀ ਉਹ ਕਹਿ ਰਹੇ ਨੇ ਕਿ ਅਸੀਂ ਤੇ ਆਪਣੀ ਸਜ਼ਾ ਭੁਗਤ ਲਈ, ਅਕਾਲ ਤਖਤ ਸਾਹਿਬ ਤੇ ਸੇਵਾ ਲੱਗ ਗਈ ਸਾਨੂੰ।
ਨਹੀਂ, ਸੇਵਾ ਲੱਗੀ ਜੀ। ਹੁਣ ਤੁਸੀਂ ਆਪਾਂ ਕੋਈ ਦੋ ਚਾਰ ਬੰਦੇ ਮਰਵਾ ਦਈਏ ਜਾਂ ਕਰ ਦਈਏ ਤੇ ਉਹਨੂੰ ਕਹੀਏ ਜੀ ਸਾਨੂੰ ਸੇਵਾ ਲਾ ਦਿਓ। ਹੁਣ ਚੌੜਾ ਸਾਹਿਬ ਨੂੰ ਵੀ ਸੇਵਾ ਲਾ ਕੇ ਛੱਡ ਦੇਣਾ ਚਾਹੀਦਾ ਸੀ, ਉਹਨਾਂ ਨੂੰ ਅਪੀਲ ਕਰਨੀ ਚਾਹੀਦੀ ਸੀ। ਇਹ ਮੇਰਾ ਖਿਆਲ ਹੈ ਕਿ
ਵੀ ਦੇਖੋ, ਜਥੇਦਾਰ ਸਾਹਿਬ ਨੇ ਇਹੀ ਕਿਹਾ ਨਾ ਵੀ ਸੱਚ ਬੋਲਿਓ। ਜੇ ਉਹਨਾਂ ਨਹੀਂ ਕਿਤੇ ਬੋਲ ਦਿੰਦੇ, ਉੱਥੇ ਕੋਈ ਜ਼ਬਰਦਸਤੀ ਥੋੜੀ ਉਹਨਾਂ ਨੇ ਕੀਤੀ, ਤੁਹਾਂ ਹੀ ਬੇਅਦਬੀ ਕੀਤੀ। ਉੱਥੇ ਮੰਨ ਲੈਣਾ, ਉਹ ਸਭ ਤੋਂ ਸੁਪਰੀਮ ਤੇ ਉਹੀ ਆ ਨਾ। ਉੱਥੇ ਕਹਿ ਦੇਣਾ ਚਾਹੀਦਾ ਸੀਗਾ ਵੀ ਅਸੀਂ ਨਹੀਂ ਗੁਨਾਹ ਕੀਤੇ, ਤੇ ਆਪੇ ਫਿਰ ਜਥੇਦਾਰ ਲੈਂਦਾ ਫੈਸਲਾ ਵੀ ਬਦੋ ਬਦੀ ਥੋੜੀ ਧੱਕੇ ਨਾਲ ਉਹਨਾਂ ਨੂੰ।
ਬਾਦਲ ਕਹਿੰਦੇ ਨੇ ਕਿ ਜਿਹੜੀ ਬਾਕੀ ਸ਼੍ਰੋਮਣੀ ਅਕਾਲੀ ਦਲ ਬਣੀ ਜਾਂਦੀ ਪਈ ਆ, ਉਹ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦੇ। ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ
ਅਕਾਲ ਤਖਤ ਸਾਹਿਬ ਨੂੰ
ਉਹ ਤੁਸੀਂ ਜ਼ਿਆਦਾ ਸਮਝਦੇ ਹੋ ਨਾ।
ਨਹੀਂ, ਹੁਣ ਦੇਖੋ ਜੀ, ਉਹਨਾਂ ਨੂੰ 2 ਤਰੀਕ ਨੂੰ ਉਹਨਾਂ ਨੇ ਆਰਡਰ ਦਿੱਤਾ 2-3 ਦਿਨ ਚ ਅਸਤੀਫਾ ਦਿਓ। ਅੱਜ ਜਥੇਦਾਰ ਨੂੰ ਫਿਰ ਦੁਬਾਰਾ ਕਹਿਣਾ ਪੈ ਰਿਹਾ ਕਿ ਉਹਨਾਂ ਦਾ ਅਸਤੀਫਾ ਲਿਆ ਜਾਣਾ ਚਾਹੀਦਾ। ਤੇ ਮੇਰੇ ਖਿਆਲ ਹੈ ਕਿ ਅਕਾਲ ਤਖਤ ਨੂੰ ਉਹ ਮੰਨ ਰਹੇ ਆ ਕਿ ਆਮ ਸੰਗਤ ਤੇ ਸਾਰੀ ਮੰਨਦੀ ਹੈ। ਅਸੀਂ ਤੇ ਜੋ ਵੀ ਸਾਨੂੰ ਅਕਾਲ ਤਖਤ ਤੋਂ ਆਦੇਸ਼ ਹੈ, ਅਸੀਂ ਤੇ ਉਹਦੇ ਅੱਗੇ ਸਿਰ ਝੁਕਾਉਂਦੇ ਹਾਂ। ਤੇ ਪਰ ਮੇਰੇ ਖਿਆਲ ਉਹ ਅਕਾਲ ਤਖਤ ਦੇ ਨੂੰ ਉਹ ਹੀ ਚੈਲੰਜ ਕਰ ਰਹੇ ਆ। ਉਹ ਜੇ 2 ਤਰੀਕ ਨੂੰ ਹੀ ਦੇ ਦਿੰਦੇ ਤੇ ਫਿਰ ਵੀ ਲੋਕਾਂ 'ਚ ਹੋ ਜਾਂਦਾ ਕਿ ਠੀਕ ਹੈ ਜੀ, ਅਕਾਲ ਤਖਤ ਨੂੰ ਸਮਰਪਿਤ ਆ। ਉਹ ਤੇ ਹੁਣ ਮਜਬੂਰੀ ਬਣ ਜੇ, ਕੋਈ ਹਾਲਾਤ ਉਹੋ ਜਿਹੇ ਬਣ ਜਾਣ, ਤੇ ਫਿਰ ਪਹਿਲਾਂ ਤੇ ਉਹ ਮੰਨ ਹੀ ਨਹੀਂ ਰਹੇ ਸੀ, ਫਿਰ ਮੰਨੇ ਮੰਨੇ ਤੇ ਹੁਣ ਉਤੋਂ ਵੀ ਭਗੌੜੇ ਹੋ ਰਹੇ ਆ।
ਨਹੀਂ, ਅਕਾਲ ਤਖਤ ਸਾਹਿਬ ਨੇ ਜਿਸ ਤਰ੍ਹਾਂ ਮਾਫ ਕਰਤਾ, ਜਿਹੜਾ ਕਿ ਸਵਾਲ ਸੀ ਉਹਨਾਂ ਦਾ ਨਾ, ਜੇ ਅਸੀਂ ਅਕਾਲ ਤਖਤ ਸਾਹਿਬ ਨੂੰ ਮੰਨਦੇ ਹਾਂ ਤੇ ਕੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੀ ਗਈ ਮਾਫੀ ਨੂੰ ਆਪਾਂ ਮੰਨਦੇ ਹਾਂ, ਕਬੂਲ ਕਰਦੇ ਹਾਂ, ਸਵੀਕਾਰ ਕਰਦੇ ਹਾਂ ਕਿ ਨਹੀਂ ਕਰਦੇ?
ਨਹੀਂ, ਅਕਾਲ ਤਖਤ ਦੇ ਜਿੱਦਾਂ ਕਈ ਵਾਰਾਂ ਫੈਸਲੇ ਉਹਨਾਂ ਦਬਾਅ 'ਚ ਵੀ ਕਰਵਾਏ ਪਹਿਲਾਂ, ਪਿਛਲੇ ਟਾਈਮ ਵੀ ਲੋਕਾਂ ਨੇ, ਸੰਗਤਾਂ ਨੇ ਨਹੀਂ ਮੰਨੇ। ਠੀਕ ਹੈ, ਹੁਣ ਵੀ ਸੰਗਤ ਮੰਨ ਲੈਂਦੀ ਜੇ ਬਾਈ ਚਾਂਸ ਉਹ ਅਕਾਲ ਤਖਤ ਨੇ ਜੋ ਉਹਨਾਂ ਨੂੰ ਆਦੇਸ਼ ਦਿੱਤੇ ਸੀ, ਉਹ ਇਨ ਬਿਨ ਉਹ 2 ਦਿਨਾਂ 'ਚ ਅਸਤੀਫੇ ਦੇ ਕੇ ਬਾਹਰ ਹੋ ਜਾਂਦੇ। ਹੁਣ ਜਦੋਂ ਉਹਨਾਂ ਨੇ ਉਹ ਚੀਜ਼ ਨੂੰ ਫਿਰ ਬਾਰ-ਬਾਰ ਘੁਮਾ ਕੇ ਜਥੇਦਾਰ ਨੂੰ ਵੀ ਇੱਕ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕੀਤੀ।